ਹਾਂ ਜੀ, ਅਗਲਾ ਗੀਤ ਪੇਸ਼ ਕਰਨ ਲੱਗੇ ਆਂ। ਮੇਰਾ ਆਪਣਾ ਰਿਕਾਰਡ ਗੀਤ ਹੈ, ਬਹੁਤ ਚਿਰ ਪਹਿਲਾਂ ਕੈਸਟ ਆਈ ਸੀ। ਵੀ ਕਈ ਵਿਚਾਰੇ ਸਿੱਧੇ ਸਾਦੇ ਬੰਦੇ ਹੁੰਦੇ ਆ, ਅੱਜ ਕੱਲ੍ਹ ਵਿੰਗੇ। ਸਿੱਧਾ ਉਹਨੂੰ ਕਹਿ ਦਿੰਦੇ, ਜਿਹੜਾ ਬਜ਼ੁਰਗਾਂ ਦੇ ਆਖੇ ਲੱਗ ਜੇ, ਕੰਮ ਧੰਦਾ ਕਰ ਲਏ, ਉਹਨੂੰ ਕਹਿੰਦੇ ਸਿੱਧਾ। ਜਿਹੜਾ ਕੋਈ ਜਵਾਬ ਕੰਮ ਧੰਦਾ ਦਾ ਬਹਾਨਾ ਘੜੇ, ਉਹਨੂੰ ਆਖਦੇ ਬਹੁਤ ਚਲਾਕ ਹੈ। ਲਓ ਜੀ, ਹੋਇਆ ਕੀ, ਉਹ ਵਿਚਾਰਾ ਥੋੜ੍ਹਾ ਜਿਹਾ ਜ਼ਿਆਦਾ ਹੀ ਸਿੱਧਾ ਸੀ। ਹੁਣ ਜਦੋਂ ਵਿਆਹ ਸ਼ਾਦੀ ਹੋਇਆ ਕਰੇ ਗਵਾਂਢ 'ਚ ਜਾਂ ਪਿੰਡ 'ਚ, ਹੈਂ ਜੀ, ਕੋਈ ਰਿਸ਼ਤੇਦਾਰੀ 'ਚ, ਤੇ ਉਦੋਂ ਮੰਜੇ ਬਿਸਤਰੇ ਇਕੱਠੇ ਕਰਵਾਈ ਜਾਇਆ ਕਰਨ। ਤੇ ਜਦੋਂ ਆ ਜਾਇਆ ਕਰੇ ਜੰਜ ਜਾਣ ਦਾ ਮੌਕਾ, ਫੇਰ ਆਖਿਆ ਕਰਨ, ਐਂ ਕਰ ਘਮੰਡਿਆ, ਜਿਹੜਾ ਲੰਡਾ ਜਿਹਾ ਸਹੁਰਾ ਹੈ ਨਾ, ਪਸ਼ੂਆਂ ਨੂੰ ਬਲਾ ਮਾਰਦਾ, ਉਹ ਤੇਰੇ ਬਿਨਾਂ ਡਰਦਾ ਨਹੀਂ। ਤੇ ਚੌੜਾ ਹੋਇਆ ਕਰੇ, ਉਹਨੂੰ ਪਸ਼ੂਆਂ ਦੀ ਰਾਖੀ ਬਹਾਇਆ ਕਰਨ। ਨਾ ਤਾਂ ਕੋਈ ਬਰਾਤ ਆਂਢੀ ਗੁਆਂਢੀ ਲੈ ਕੇ ਗਿਆ, ਨਾ ਕੋਈ ਚਾਚੇ ਤਾਏ ਦਾ ਮੁੰਡਾ, ਨਾ ਕੋਈ ਮਾਮੇ ਮੂਮੇ ਦਾ, ਕੋਈ ਰਿਸ਼ਤੇ ਰੁਸ਼ਤੇ, ਕੋਈ ਨਹੀਂ ਲੈ ਕੇ ਗਿਆ ਉਹਨੂੰ ਬਰਾਤ। ਉਹਨੂੰ ਪਤਾ ਹੀ ਨਹੀਂ ਸੀ ਇੱਥੇ ਹੁੰਦਾ ਕੀ ਹੁੰਦਾ ਬਰਾਤ 'ਚ ਜਾ ਕੇ। ਗੁੰਗੇ ਵਾਲੀ ਗੱਲ ਸੀ। ਹੋਇਆ ਕੀ, ਹੁਣ ਜਦੋਂ ਉਹਦਾ ਆਪਣਾ ਵਿਆਹ ਹੋਣ ਲੱਗਿਆ ਤੇ ਉਦੋਂ ਤਾਂ ਯਾਰ ਲੈ ਕੇ ਹੀ ਜਾਣਾ ਸੀ, ਪਤਾ ਨਹੀਂ ਇਹਦੇ ਬਿਨਾਂ ਲੇਵੇ ਕਿਹੜਾ ਲੱਗਣ ਦੇਊ, ਹੈਂ ਜੀ। ਹੁਣ ਛੇ ਸੱਤ ਚਾਚੇ ਹੋ ਗਏ, ਬੰਨ੍ਹ ਕੇ ਸਿਆਲੇ ਲਾ ਲਿਆ। ਹੁਣ ਪਹੁੰਚ ਗਏ ਪੈਲਸ 'ਚ। ਉਹ ਜਦੋਂ ਖਾਣ ਪੀਣ ਨੂੰ ਬਹਿ ਐ ਲੰਘਿਆ ਕਰੇ, ਕੋਈ ਐ ਲੰਘਿਆ ਕਰੇ, ਜਦੋਂ ਹੱਥ ਕੱਢਿਆ ਕਰੇ ਤੇ ਨਾਲ ਦੇ ਜਿਹੜੇ ਗਏ ਸੀ ਉਹ ਐਵੇਂ ਲੱਤਾਂ ਬਾਹਾਂ ਦੀਆਂ, ਪਹਿਲੇ ਦਿਨ ਘੱਟ ਖਾਈ ਦਾ। ਉਹ ਕਹਿੰਦਾ, ਯਾਰ ਸਹੁਰੇ ਤਾਂ ਬਹੁਤ ਚੰਗੇ ਐ, ਆਹ ਨਾਲ ਦੇ ਨਹੀਂ ਪੱਟੀ ਵੱਜਣ ਦਿੰਦੇ। ਚੱਲ ਸੋਚਦਾ ਵੀ ਕਿੰਨਾ ਕੁ ਚਿਰ ਆਉਣਗੇ, ਅਕਸਰ ਸਹੁਰੇ ਤਾਂ ਮੇਰੇ ਹੀ ਐ। ਉਹਨੂੰ ਐ ਨਹੀਂ ਪਤਾ ਸੀ ਵੀ ਅੱਜ ਵਾਲਾ ਪ੍ਰੋਗਰਾਮ ਰੋਜ਼-ਰੋਜ਼ ਨਹੀਂ ਹੁੰਦਾ ਹੁੰਦਾ, ਇਹ ਵੀ ਕਿਵੇਂ ਹੁੰਦਾ ਜ਼ਿੰਦਗੀ 'ਚ। ਹੋਇਆ ਕੀ, ਹੁਣ ਉਹਦੇ ਮਨ 'ਚ ਰੀਝ ਸੀ ਵੀ ਯਾਰ ਸਹੁਰੇ ਸੇਵਾ ਬਹੁਤ ਕਰਦੇ ਹੁੰਦੇ ਆ। 6 ਕੁ ਮਹੀਨੇ ਬਾਅਦ ਕਮਲੀ ਲਮਲੀ ਜਿਹੀ ਕਣਕ ਬੀਜ ਕੇ, ਬਿੰਡੇ ਟੇਢੇ ਪਾ ਕੇ ਕਿਆਰੇ ਪਹਿਲੀਆਂ 'ਚ ਹੀ ਜਾ ਬੈਠਾ ਸਹੁਰਿਆਂ ਦੇ ਘਰੇ। ਹੈਂ ਜੀ, ਹੁਣ ਇੱਕ ਦਿਨ ਬੀਤਿਆ, ਦੋ ਦਿਨ ਬੀਤਿਆ, ਤੀਜੇ ਦਿਨ ਜਦੋਂ ਬੀਤ ਗਿਆ, ਉਹਦੀ ਘਰ ਵਾਲੀ ਸੋਚਦੀ ਹੈ ਵੀ ਬੰਦਾ ਕਿਹੋ ਜਿਹਾ, ਪਿੰਡ ਜਾਣ ਦਾ ਨਾਂ ਹੀ ਨਹੀਂ ਲੈਂਦਾ। ਹੈਂ ਜੀ, ਉਹ ਚੱਲ ਸੋਚਦੀ ਹੈ ਵੀ ਇਹਨਾਂ ਦੇ ਕੋਈ ਰਿਵਾਜ ਹੁੰਦਾ ਹੋਊ। ਰਿਵਾਜ ਕੀ, ਹਫ਼ਤੇ ਦਾ ਉਹ ਵੀ ਉਹ ਦਿਨ ਦੁਬਾਰੇ ਵਾਪਸ ਮੁੜ ਕੇ ਆਇਆ, ਜਿਹੜੇ ਦਿਨ ਗਿਆ ਸੀ, ਉਹਨੇ ਕਾਹਨੂੰ ਨਾਂ ਲੈਣਾ ਸੀ ਹਿੱਲਣ ਦਾ। ਉਹਦੇ ਘਰ ਵਾਲੀ ਸਮਝ ਗਈ ਵੀ ਬੰਦੇ ਦੇ ਅਕਲ ਉਕਲ ਤਾਂ ਕਿਸੇ ਪਾਸੇ ਹੈ ਨਹੀਂ। ਉਹਨੂੰ ਕੋਲ ਬੁਲਾ ਕੇ ਕਹਿੰਦੀ, ਭਲਿਆ ਲੋਕਾ, ਬੇਬੇ ਘਰੇ ਉਡੀਕਦੀ ਹੋਊਗੀ, ਜਾਣਾ ਨਹੀਂ, ਆਪਾਂ ਨੂੰ ਹਫ਼ਤਾ ਹੋ ਗਿਆ। ਕਹਿੰਦਾ, ਹਲੇ ਕੀ ਹੈ, ਕਣਕ ਕੁਣਕ ਤਾਂ ਬੀਜ ਕੇ ਆਏ ਆ। ਚੋਰ ਨਾਲੋਂ ਪੰਡ ਕਾਹਲੀ, ਉਹ ਤੋਂ ਹਿੱਲਦਾ ਨਹੀਂ। ਪਰ ਲਸਣ ਨਾਲ ਕਿਉਂ ਉਡੀਕਦਾ?